ਤੇਤੀ ਮਰਲਿਆਂ ਦੇ ਵਿੱਚ ਆਪਾਂ ਅੱਜ ਤੁਹਾਡੇ ਵਾਸਤੇ ਘਰ ਲੈ ਕੇ ਪਹੁੰਚੇ ਹਾਂ ਜੀ। ਜਮਾ ਨਵਾਂ ਬਣਿਆ ਹੋਇਆ, ਰੇਟ ਵੀ ਬਹੁਤ ਘੱਟ ਹੈ ਤੇ ਗੱਲ ਵੀ ਆਪਾਂ ਕੱਲੀ ਕੱਲੀ ਕਰਦੇ ਹਾਂ ਪੂਰੀ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ, ਤੁਸੀਂ ਦੇਖ ਰਹੇ ਹੋ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਘਰ ਦੀ ਪੂਰੀ ਜਗ੍ਹਾ ਹੈਗੀ ਆ ਤੇਤੀ ਮਰਲੇ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਵੀਹ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਬਹੁਤ ਵੱਡਾ ਘਰ ਆਪਾਂ ਨੂੰ ਦੇਖਣ ਨੂੰ ਅੱਜ ਮਿਲੂਗਾ ਤੇ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ, ਬਹੁਤ ਵੱਡਾ ਘਰ ਬਣਿਆ ਹੋਇਆ, ਰੇਟ ਵੀ ਬਹੁਤ ਜਾਇਜ਼ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਜਿਹੜਾ ਘਰ ਹੈ ਬਿਲਕੁਲ ਨਵਾਂ ਇਹਨਾਂ ਨੇ ਬਣਾਇਆ ਹੋਇਆ। ਬਾਕੀ ਵਿਹੜਾ ਜਿਹੜਾ ਏਰੀਆ ਗਾ ਤੁਸੀਂ ਦੇਖੋ ਬਹੁਤ ਵੱਡਾ, ਪੂਰਾ ਡਬਲ ਆਪਾਂ ਨੂੰ ਮਿਲੂਗਾ। ਸਾਹਮਣੇ ਘਰ ਆ ਗਿਆ ਸੀ ਤੇ ਬਿਲਕੁਲ ਨਵਾਂ ਬਣਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖੋਗੇ। ਤੇ ਤੁਹਾਡੇ ਕੋਲੇ ਵੀ ਜੇ ਘਰ ਹੈ, ਜੇ kothi ਹੈ, ਮਕਾਨ ਹੈ, ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਸੀਗਾ ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਤੁਸੀਂ ਵੇਚਣਾ ਚਾਹੁੰਦੇ ਹੋ ਜੀ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਵੀ ਐਡ ਆਪਾਂ ਲਗਾ ਦਾਂਗੇ। ਆਪਣਾ ਕਮਿਸ਼ਨ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਬਾਕੀ ਫਿਰ ਤੋਂ ਆਪਾਂ ਘਰ ਦੀ ਗੱਲ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋ ਜੀ, ਪਸ਼ੂਆਂ ਵਾਸਤੇ ਅਲੱਗ ਤੋਂ ਆਪਾਂ ਨੂੰ ਮਿਲ ਜੂਗਾ। ਮੇਨ ਗੇਟ ਵਧੀਆ ਲੱਗਿਆ ਹੋਇਆ, ਗਲੀ ਗੁਲੀ ਜਿਹੜੀ ਇਹਨਾਂ ਨੂੰ ਲੱਗਦੀ ਹੈ ਉਹ ਵੀ ਵਧੀਆ ਲੱਗਦੀ ਆ। ਬਾਕੀ ਸਾਰਾ ਕੁਝ ਵਧੀਆ ਹੈਗਾ। ਰਸੋਈ ਵਧੀਆ ਮਿਲ ਜੂਗੀ ਤੇ ਕਮਰੇ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਬਣਾ ਰੱਖੇ ਨੇ। ਬਾਕੀ ਤੁਹਾਨੂੰ ਅੰਦਰ ਬਾਹਰੋਂ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ। ਤੇ ਇੱਧਰਲੀ ਸਾਈਡ ਸੱਜੇ ਹੱਥ ਨੂੰ ਆਪਾਂ ਨੂੰ ਮਿਲ ਜੂਗਾ ਜੀ ਬਾਥਰੂਮ ਏਰੀਆ ਤੇ ਸਾਹਮਣੇ ਇੱਕ ਆਪਣੀ ਰਸੋਈ ਆ ਗਈ। ਬਾਹਰਲੀ ਸਾਈਡ ਇੱਕ ਇਹਨਾਂ ਨੇ ਬਣਾਈ ਹੋਈ ਹੈ। ਬਾਕੀ ਥੋੜ੍ਹਾ ਬਹੁਤਾ ਕੰਮ ਰਹਿੰਦਾ ਗਾ ਤੇ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਦਾ ਰਹੂੰਗਾ ਜੀ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਫਰੰਟ ਤੁਸੀਂ ਸਾਰਾ ਦੇਖ ਲਓ, ਕਾਫੀ ਵੱਡਾ ਇਹਨਾਂ ਨੇ ਘਰ ਬਣਾਇਆ ਹੋਇਆ ਹੈ। ਬਾਕੀ ਰਸੋਈ ਤੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਰਸੋਈ ਤੁਹਾਨੂੰ ਪਹਿਲਾਂ ਮੈਂ ਦਿਖਾਉਣਾ, ਤੁਸੀਂ ਦੇਖੋ ਜੀ ਰਸੋਈ ਦੇਖ ਲਓ, ਸੈਲਫ ਬਣੀ ਹੋਈ ਹੈ, ਇੱਕ ਨਿੱਕੀ ਜਿਹੀ ਸੈਲਫ ਉੱਪਰ ਬਣੀ ਹੋਈ ਹੈ। ਬਾਕੀ ਤੁਸੀਂ ਦੇਖ ਲਓ ਪਲਸਤਰ ਪਲੂਸਤਰ ਇਹਨਾਂ ਨੇ ਸਾਰੀ ਕਰਵਾਈ ਹੋਈ ਹੈ। ਨੋਰਮਲ ਘਰ ਹੈ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਜੀ।
ਤੇ ਘਰ ਤੁਸੀਂ ਦੇਖ ਰਹੇ ਹੋ। ਬਾਕੀ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸ ਦਿੰਦਾ ਵੀ ਜਿਹੜੀ ਇਹਨਾਂ ਨੇ ਛੱਤ ਲਾਈ ਹੋਈ ਹੈ ਉਹ ਕੋਈ ਆਰਸੀ ਵਗੈਰਾ ਨਹੀਂ ਲਾਈ, ਇਹਨਾਂ ਨੇ ਟਾਈਲ ਬੱਤੀ ਵਾਲੀ ਛੱਤ ਲਾਈ ਹੋਈ ਹੈ ਸਾਰੀ। ਬਾਕੀ ਤੁਸੀਂ ਦੇਖ ਲਓ। ਤੇ ਕਮਰੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਕਮਰੇ ਵਧੀਆ ਬਣੇ ਹੋਏ ਹੈ। ਮੂਹਰੇ ਬਰਾਂਡੇ ਟਾਈਪ ਇਹਨਾਂ ਨੇ ਬਣਾਇਆ ਹੋਇਆ, ਪਰ ਵਿੱਚ ਇਹਨਾਂ ਨੇ ਕੰਧਾਂ ਵੀ ਕੱਢ ਰੱਖੀਆਂ ਗਈਆਂ। ਅੱਗੇ ਵੀ ਕਮਰੇ ਵਾਂਗੂ ਕਮਰੇ ਹੋ ਗਏ, ਪਿੱਛੇ ਵੀ ਕਮਰੇ ਜਿਹੜੇ ਬਣੇ ਹੋਏ ਆ ਉਹ ਤਾਂ ਬਣੇ ਹੀ ਆ ਜੀ। ਤੇ ਤੁਸੀਂ ਦੇਖ ਰਹੇ ਹੋ ਜੀ ਸਾਰਾ ਕੁਝ। ਬਾਕੀ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਕਮੈਂਟ ਲਾਜ਼ਮੀ ਪਾਇਓ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਕਿਉਂਕਿ ਸਬਸਕ੍ਰਾਈਬ ਜਦੋਂ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਨੀਚੇ ਸਬਸਕ੍ਰਾਈਬ ਦਾ ਇੱਕ ਬਟਨ ਹੈ ਚਿੱਟਾ ਜਿਹਾ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਤੇ ਥੋੜ੍ਹੀ ਜਿਹੀ ਗੱਲਬਾਤ ਹੈ ਜਿਹੜੀ ਤੁਹਾਨੂੰ ਮੈਂ ਦੱਸ ਦਿੰਦਾ, ਮਾਲਕ ਨੇ ਦੱਸਿਆ ਸੀ, ਮਾਲਕ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਸਾਰਾ ਕੁਝ ਕਨਫਰਮ ਕੀਤਾ। ਮਾਲਕ ਕਹਿੰਦੇ ਨੇ ਵੀਹ ਮਰਲੇ ਜਿਹੜੀ ਜਗ੍ਹਾ ਨੇ, ਵੀਹ ਮਰਲੇ ਜਗ੍ਹਾ ਦੀ ਤਾਂ ਰਜਿਸਟਰੀ ਹੋਈ ਹੈ ਜੀ, ਬਾਕੀ ਜਿਹੜੀ ਰਹਿ ਗਈ ਹੈ ਉਹਦੀ ਰਜਿਸਟਰੀ ਨਹੀਂ ਹੈਗੀ। ਵੀਹ ਮਰਲਿਆਂ ਦੀ ਰਜਿਸਟਰੀ ਆਪਾਂ ਨੂੰ ਮਿਲੂਗੀ ਜੀ। ਤੇ ਟੋਟਲ ਤੇਤੀ ਮਰਲੇ ਜਗ੍ਹਾ ਤੇ ਰੇਟ ਤੇਤੀ ਮਰਲਿਆਂ ਦਾ ਵੀਹ ਲੱਖ ਰੁਪਈਆ ਇਹਨਾਂ ਨੇ ਮੰਗਿਆ, ਰਜਿਸਟਰੀ ਵਾਲੀ ਜਗ੍ਹਾ ਦਾ ਤੇ ਦੂਜੀ ਦਾ ਵੀ, ਦੋਵਾਂ ਦਾ ਵੀਹ ਲੱਖ ਰੁਪਈਆ। ਇਹ ਸਾਰੇ ਇੱਕੋ ਹੀ ਹੈ ਜੀ, ਤੇਤੀ ਮਰਲੇ। ਤੇ ਪਿੰਡ ਜਿਹੜਾ ਇਹਨਾਂ ਦਾ ਹੈਗਾ ਉਹ ਹੈ ਗਿੱਲ, ਗਿੱਲ ਪਿੰਡ ਹੈ, ਡਿਸਟ੍ਰਿਕਟ ਤਹਿਸੀਲ ਫਿਰੋਜ਼ਪੁਰ ਇਹਨਾਂ ਨੂੰ ਲੱਗਦੀ ਹੈ। ਤੇ ਵਧੀਆ ਘਰ ਇਹਨਾਂ ਨੇ ਬਣਾ ਰੱਖਿਆ ਜੀ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ ਤੇ ਵੀਡੀਓ ਸਾਰੀ ਤੁਸੀਂ ਦੇਖ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਤੁਸੀਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਲਾਈਕ ਜਰੂਰ ਕਰ ਦਿਓ। ਬਾਕੀ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ kothi ਜਾਂ ਘਰ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣਾ ਜਿਹੜਾ ਨੰਬਰ ਹੈ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ, ਤੁਹਾਨੂੰ ਮੈਂ ਦੱਸ ਵੀ ਦਿੱਤਾ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਹੈਲੋ ਭੇਜਣ ਦੀ ਲੋੜ ਹੈ। ਜਿਹੜੀ ਵੀ kothi ਘਰ ਤੁਸੀਂ ਵੇਚਣਾ, ਮਕਾਨ ਵੇਚਣਾ, ਉਹਦੀ ਇੱਕ ਵੀਡੀਓ ਬਣਾਓ, ਦਸ ਬਾਰਾਂ ਫੋਟੋਆਂ ਖਿੱਚੋ ਵਧੀਆ ਵਧੀਆ, ਬਾਹਰੋਂ ਅੰਦਰੋਂ ਸਾਰੀਆਂ, ਤੇ ਪੂਰੀ ਜਾਣਕਾਰੀ ਆਪਣੇ ਵੱਟਸਅੱਪ ਨੰਬਰ ਤੇ ਬਸ ਭੇਜ ਦਿਓ। ਉਹ ਤੋਂ ਬਾਅਦ ਜਮਾ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਗਾ ਦੇਵਾਂਗੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਮੈਂ ਉਮੀਦ ਕਰਦਾ ਅੱਜ ਵਾਲੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਅੱਜ ਵਾਲੀ ਵੀਡੀਓ ਵੀ ਤੁਸੀਂ ਪਸੰਦ ਕਰੋਗੇ ਤੇ ਅੱਗੇ ਸ਼ੇਅਰ ਵੀ ਕਰੋਗੇ ਤੇ ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਠੀਕ ਹੈ ਜੀ, ਬਾਕੀ ਸਪੋਰਟ ਕਰਿਓ ਫੁੱਲ। ਤੇ ਆਪਣੇ ਕੋਲੇ ਹਰ ਏਰੀਏ 'ਚੋਂ ਕੋਠੀਆਂ ਤੇ ਘਰ ਮਕਾਨ ਆਏ ਪਏ ਆ। ਛੇਤੀ ਤੋਂ ਛੇਤੀ ਆਪਾਂ ਜਲਦੀ ਜਲਦੀ ਐਡ ਲਗਾਈ ਜਾਂਦੇ ਹਾਂ ਤੇ ਤੁਸੀਂ ਕਮੈਂਟ ਕਰੋ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ। ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਕਮੈਂਟ ਕਰੋ ਲਾਜ਼ਮੀ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ।